ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਕਿ ਜਦੋਂ ਵੀ ਤੁਸੀਂ ਸਵੇਰ ਦੇ ਸਮੇਂ ਘਰ ਦਾ ਮੁੱਖ ਦਰਵਾਜ਼ਾ ਖੋਲ੍ਹਦੇ ਹੋ, ਘਰ ਦੇ ਮੇਨ ਗੇਟ ਨੂੰ ਖੋਲ੍ਹਦੇ ਹੋ, ਜੇਕਰ ਤੁਸੀਂ ਪੰਜ ਮਿੰਟ ਉਸ ਸਮੇਂ ਇਸ ਸ਼ਬਦ ਦਾ ਜਾਪ ਕਰਦੇ ਹੋ ਤਾਂ ਤੁਹਾਡੇ ਘਰ ਦੇ ਵਿੱਚ ਬਰਕਤਾਂ ਵਾਸ ਕਰਨਗੀਆਂ, ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਵਾਸ ਕਰਨਗੀਆਂ, ਤੁਹਾਡੇ ਘਰ ਦੇ ਵਿੱਚ ਧਨ ਦੌਲਤ ਦੀ ਕੋਈ ਵੀ ਕਮੀ ਨਹੀਂ ਰਹੇਗੀ ਅਤੇ ਤੁਹਾਡੇ ਘਰ ਦੇ ਵਿੱਚੋਂ ਕਲੇਸ਼ ਹਮੇਸ਼ਾ ਦੇ ਲਈ ਖਤਮ ਹੋ ਜਾਵੇਗਾ। ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ। ਤੇ ਸਾਧ ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਘਰ ਦਾ ਮੁੱਖ ਦਰਵਾਜ਼ਾ ਬਹੁਤ ਹੀ ਸਾਡੀ ਜ਼ਿੰਦਗੀ ਦੇ ਵਿੱਚ ਮਹੱਤਤਾ ਰੱਖਦਾ ਹੈ। ਉਸ ਦੇ ਨਾਲ ਬੜੀਆਂ ਹੀ ਗੱਲਾਂ ਜੁੜੀਆਂ ਹੁੰਦੀਆਂ ਹਨ ਤੇ ਇਹਨਾਂ ਗੱਲਾਂ ਨੂੰ ਕਈ ਤਾਂ ਵਹਿਮ ਭਰਮ ਸਮਝ ਲੈਂਦੇ ਹਨ, ਪਰ ਕਈਆਂ ਲੋਕਾਂ ਦਾ ਇਹਨਾਂ ਗੱਲਾਂ ਤੇ ਪੂਰਾ ਧਿਆਨ ਅਤੇ ਵਿਸ਼ਵਾਸ ਹੁੰਦਾ ਹੈ, ਕਿਉਂਕਿ ਸਾਧ ਸੰਗਤ ਜੀ, ਸਾਡੇ ਘਰ ਦੇ ਬਜ਼ੁਰਗ ਅਕਸਰ ਹੀ ਸਾਨੂੰ ਇਹ ਗੱਲਾਂ ਸਮਝਾਇਆ ਕਰਦੇ ਸਨ ਕਿ ਆਪਣੇ ਘਰ ਦਾ ਮੁੱਖ ਦਰਵਾਜ਼ਾ ਬਹੁਤ ਹੀ ਖਾਸ ਹੁੰਦਾ ਹੈ ਅਤੇ ਮੁੱਖ ਦਰਵਾਜ਼ੇ ਦੀ ਸਾਫ਼ ਸਫਾਈ ਜ਼ਰੂਰੀ ਹੁੰਦੀ ਹੈ, ਕਿਉਂਕਿ ਮੁੱਖ ਦਰਵਾਜ਼ੇ ਦੀ ਸਾਫ਼ ਸਫਾਈ ਰੱਖਣ ਦੇ ਨਾਲ ਘਰ ਦੇ ਵਿੱਚ ਬਰਕਤ ਆਉਂਦੀ ਹੈ। ਅਤੇ ਦੂਸਰੀ ਗੱਲ ਸੰਗਤ ਜੀ ਇਹ ਕਿ ਜੋ ਘਰ ਦਾ ਮੁੱਖ ਦਰਵਾਜ਼ਾ ਹੈ, ਸੂਰਜ ਚੜ੍ਹਨ ਤੋਂ ਪਹਿਲਾਂ ਹੀ ਖੋਲ੍ਹ ਲੈਣਾ ਚਾਹੀਦਾ ਹੈ। ਉਹਨਾਂ ਘਰਾਂ ਦੇ ਵਿੱਚ ਫਿਰ ਹਮੇਸ਼ਾ ਹੀ ਰਿਜ਼ਕ ਰਹਿੰਦਾ ਹੈ ਜਿਨ੍ਹਾਂ ਦਾ ਦਰਵਾਜ਼ਾ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਖੁੱਲ੍ਹਦਾ ਹੈ ਅਤੇ ਕਦੇ ਵੀ ਪੈਸੇ ਦੀ ਕਮੀ ਉਹਨਾਂ ਦੇ ਘਰ ਦੇ ਵਿੱਚ ਨਹੀਂ ਆਉਂਦੀ। ਅਤੇ ਸਾਧ ਸੰਗਤ ਜੀ, ਤੀਸਰੀ ਗੱਲ ਇਹ ਹੈ ਕਿ ਘਰ ਦਾ ਮੁੱਖ ਦਰਵਾਜ਼ਾ ਖੋਲ੍ਹਦੇ ਸਮੇਂ ਜੇਕਰ ਅਸੀਂ ਇਸ ਸ਼ਬਦ ਦਾ ਨਾਲ ਨਾਲ ਜਾਪ ਵੀ ਕਰ ਲਈਏ ਤਾਂ ਫਿਰ ਸਾਡੇ ਘਰ ਦੇ ਵਿੱਚ ਸੁੱਖ, ਸ਼ਾਂਤੀ ਤੇ ਪ੍ਰੇਮ ਪਿਆਰ ਸਦਾ ਹੀ ਬਣਿਆ ਰਹਿੰਦਾ ਹੈ ਅਤੇ ਸਾਡੇ ਪਰਿਵਾਰ ਦੇ ਉੱਪਰ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਰਹਿੰਦੀ ਹੈ, ਪਰਮਾਤਮਾ ਦਾ ਹੱਥ ਰਹਿੰਦਾ ਹੈ। ਤਾਂ ਸਾਧ ਸੰਗਤ ਜੀ, ਉਹ ਕਿਹੜਾ ਸ਼ਬਦ ਹੈ ਜਿਸ ਨੂੰ ਅਸੀਂ ਆਪਣੇ ਘਰ ਦੇ ਮੁੱਖ ਦਰਵਾਜ਼ੇ ਨੂੰ ਖੋਲ੍ਹਦੇ ਸਮੇਂ ਬੋਲਣਾ ਹੈ, ਜਿਸ ਸ਼ਬਦ ਨੂੰ ਬੋਲਣ ਦੇ ਨਾਲ ਸਾਡੇ ਘਰ ਦੇ ਵਿੱਚ ਰਿਜ਼ਕ ਦੇ ਵਿੱਚ ਵਾਧਾ ਹੋ ਜਾਂਦਾ ਹੈ, ਬਰਕਤ ਵਾਸ ਕਰਦੀ ਹੈ ਅਤੇ ਸਾਡੇ ਦਰਵਾਜ਼ੇ ਦੇ ਅੰਦਰ ਖੁਸ਼ੀਆਂ ਹੀ ਖੁਸ਼ੀਆਂ ਆ ਜਾਂਦੀਆਂ ਹਨ। ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਨ ਵਾਲੇ ਹਾਂ, ਇਸ ਲਈ ਸੰਗਤ ਜੀ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਜੇਕਰ ਸਾਡੇ ਚੈਨਲ ਤੇ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸਾਧ ਸੰਗਤ ਜੀ, ਜਦੋਂ ਵੀ ਸਾਡੇ ਘਰ ਦੇ ਬਜ਼ੁਰਗ ਸਾਨੂੰ ਕੰਮ ਕਰਨ ਦੇ ਲਈ ਕਹਿੰਦੇ ਹਨ, ਤਾਂ ਸਾਡੇ ਮਨ ਦੇ ਵਿੱਚ ਅਕਸਰ ਇਹ ਸਵਾਲ ਉੱਠਦਾ ਹੈ ਕਿ ਇਸ ਕੰਮ ਦਾ ਪੈਸੇ ਨਾਲ ਕੀ ਸੰਬੰਧ ਹੈ ਤੇ ਇਸ ਕੰਮ ਨੂੰ ਕਰਨ ਦੇ ਨਾਲ ਬਰਕਤ ਸਾਡੇ ਘਰ ਦੇ ਵਿੱਚ ਕਿਸ ਤਰ੍ਹਾਂ ਵਾਸ ਕਰ ਸਕਦੀ ਹੈ। ਅਸੀਂ ਆਪਣੇ ਬਜ਼ੁਰਗਾਂ ਤੋਂ ਇਹ ਗੱਲਾਂ ਨਹੀਂ ਪੁੱਛਦੇ, ਬਸ ਚੁੱਪਚਾਪ ਇਹ ਕੰਮ ਕਰਨੇ ਵੀ ਸ਼ੁਰੂ ਕਰ ਦਿੰਦੇ ਹਾਂ। ਪਰ ਕਈ ਲੋਕ ਆਪਣੇ ਬਜ਼ੁਰਗਾਂ ਦੀਆਂ ਗੱਲਾਂ ਮੰਨਦੇ ਹੀ ਨਹੀਂ ਹਨ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਇਹ ਗੱਲਾਂ ਤਾਂ ਸਭ ਵਹਿਮ ਭਰਮ ਹਨ, ਅਸੀਂ ਵਹਿਮਾਂ ਭਰਮਾਂ ਨੂੰ ਨਹੀਂ ਮੰਨਦੇ। ਪਰ ਜਿਹੜੀ ਗੱਲ ਸਾਡੇ ਬਜ਼ੁਰਗ ਸਾਨੂੰ ਆਖ ਦਿੰਦੇ ਹਨ, ਉਸ ਦੇ ਪਿੱਛੇ ਕੋਈ ਨਾ ਕੋਈ ਤਾਂ ਤਰਕ ਤਾਂ ਜ਼ਰੂਰ ਹੁੰਦਾ ਹੈ, ਕੋਈ ਨਾ ਕੋਈ ਕਾਰਨ ਹੁੰਦਾ ਹੈ, ਉਸ ਵਿੱਚ ਸਾਡਾ ਫਾਇਦਾ ਹੁੰਦਾ ਹੈ, ਕਿਉਂਕਿ ਬਜ਼ੁਰਗਾਂ ਨੂੰ ਤਜਰਬਾ ਹੁੰਦਾ ਹੈ, ਇਹ ਉਹਨਾਂ ਦੇ ਅਜਮਾਏ ਹੋਏ ਹੀ ਤਰੀਕੇ ਹੁੰਦੇ ਹਨ, ਇਸ ਲਈ ਉਹ ਇਹੋ ਜਿਹੇ ਕੰਮ ਕਰਨ ਦੇ ਲਈ ਸਾਨੂੰ ਵੀ ਆਖਦੇ ਹਨ। ਇਸ ਕਰਕੇ ਬਜ਼ੁਰਗਾਂ ਦੀ ਦਿੱਤੀ ਹੋਈ ਮੱਤ ਨੂੰ ਅਸੀਂ ਜ਼ਰੂਰ ਅਪਣਾਉਣਾ ਹੈ, ਉਹਨਾਂ ਦੀ ਸਮਝਾਈ ਹੋਈ ਗੱਲ ਨੂੰ ਆਪਣੇ ਪੱਲੇ ਬੰਨ੍ਹ ਲੈਣਾ ਹੈ। ਜੇਕਰ ਸਾਡੇ ਮਨ ਦੇ ਵਿੱਚ ਕੋਈ ਵੀ ਸਵਾਲ ਜਾਂ ਕੋਈ ਸ਼ੰਕਾ ਹੈ, ਤਾਂ ਅਸੀਂ ਆਪਣੇ ਬਜ਼ੁਰਗਾਂ ਨੂੰ, ਆਪਣੇ ਵੱਡੇ ਵਡੇਰਿਆਂ ਨੂੰ ਜ਼ਰੂਰ ਪੁੱਛਣਾ ਹੈ ਅਤੇ ਆਪਣੇ ਮਨ ਦਾ ਵਹਿਮ ਤੇ ਸ਼ੱਕ ਨੂੰ ਦੂਰ ਕਰਨਾ ਹੈ। ਤਾਂ ਸਾਧ ਸੰਗਤ ਜੀ, ਹੁਣ ਗੱਲ ਕਰਦੇ ਹਾਂ ਉਹਨਾਂ ਤਿੰਨ ਸਵਾਲਾਂ ਦੇ ਬਾਰੇ ਜੋ ਅਕਸਰ ਹੀ ਸਾਡੇ ਸਾਰਿਆਂ ਦੇ ਮਨ ਦੇ ਵਿੱਚ ਉੱਠਦੇ ਰਹਿੰਦੇ ਹਨ ਕਿ ਘਰ ਦੇ ਵਿੱਚ ਮੁੱਖ ਦਰਵਾਜ਼ੇ ਦੀ ਸਾਫ਼ ਸਫਾਈ ਸੂਰਜ ਚੜ੍ਹਨ ਤੋਂ ਪਹਿਲਾਂ ਕਿਉਂ ਕਰਨੀ ਚਾਹੀਦੀ ਹੈ, ਘਰ ਦਾ ਮੁੱਖ ਦਰਵਾਜ਼ਾ ਖੋਲ੍ਹਦੇ ਸਮੇਂ ਸਾਨੂੰ ਕਿਹੜੇ ਸ਼ਬਦ ਦਾ ਜਾਪ ਕਰਨਾ ਚਾਹੀਦਾ ਹੈ ਅਤੇ ਕਿਵੇਂ ਉਸ ਸ਼ਬਦ ਦੇ ਜਾਪ ਦੇ ਨਾਲ ਸਾਡੇ ਘਰ ਦੇ ਵਿੱਚ ਪੈਸਾ, ਖੁਸ਼ੀਆਂ ਆ ਜਾਣਗੀਆਂ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਆਪਣੇ ਘਰ ਦੇ ਮੁੱਖ ਦਰਵਾਜ਼ੇ ਦੀ ਸਾਫ਼ ਸਫਾਈ। ਕਈ ਬੀਬੀਆਂ ਜਾਂ ਘਰ ਵਾਲਿਆਂ ਦਾ ਇਹ ਸੁਭਾਅ ਹੁੰਦਾ ਹੈ ਕਿ ਕੁਝ ਲੋਕ ਆਪਣੇ ਘਰ ਦੀ ਤਾਂ ਪੂਰੀ ਤਰ੍ਹਾਂ ਸਾਫ਼ ਸਫਾਈ ਕਰ ਲੈਂਦੇ ਹਨ, ਪਰ ਜਦੋਂ ਘਰ ਦੇ ਮੁੱਖ ਦਰਵਾਜ਼ੇ ਦੀ ਗੱਲ ਆਉਂਦੀ ਹੈ ਤਾਂ ਉਸ ਦੀ ਸਾਫ਼ ਸਫਾਈ ਬਿਲਕੁਲ ਵੀ ਨਹੀਂ ਕਰਦੇ। ਪਰ ਸੰਗਤ ਜੀ, ਅਸੀਂ ਖੁਸ਼ ਤੇ ਤੰਦਰੁਸਤ ਤਾਂ ਹੀ ਰਹਿ ਸਕਦੇ ਹਾਂ ਜੇਕਰ ਅਸੀਂ ਆਪਣੇ ਘਰ ਦੇ ਨਾਲ ਨਾਲ ਆਪਣੇ ਘਰ ਦਾ ਆਲਾ ਦੁਆਲਾ ਵੀ ਸਾਫ਼ ਕਰੀਏ, ਵਾਤਾਵਰਣ ਨੂੰ ਸਾਫ਼ ਤੇ ਸ਼ੁੱਧ ਰੱਖੀਏ। ਜੇਕਰ ਅਸੀਂ ਆਪਣੇ ਆਲੇ ਦੁਆਲੇ ਨੂੰ ਆਪਣੇ ਘਰ ਦਾ ਹਿੱਸਾ ਮੰਨਾਂਗੇ, ਕਿਉਂਕਿ ਰੱਬ ਦੀ ਬਣਾਈ ਹੋਈ ਕੁਦਰਤ ਨੂੰ ਆਪਾਂ ਵੀ ਘਰ ਹੀ ਸਮਝਾਂਗੇ। ਇਸ ਤਰ੍ਹਾਂ ਬਿਲਕੁਲ ਵੀ ਨਹੀਂ ਕਰਨਾ ਕਿ ਤੁਸੀਂ ਸਿਰਫ ਆਪਣਾ ਘਰ ਹੀ ਸਾਫ਼ ਕਰ ਲਿਆ। ਜੋ ਵੀ ਰਸਤਾ ਹੈ ਤੁਹਾਡੇ ਘਰ ਵੱਲ ਨੂੰ ਜਾਂਦਾ ਹੈ, ਤੁਸੀਂ ਉਸ ਦੀ ਸਾਫ਼ ਸਫਾਈ ਜ਼ਰੂਰ ਕਰੋ, ਕਿਉਂਕਿ ਉਹ ਵੀ ਸਾਰੀ ਜਗ੍ਹਾ ਆਪਣੇ ਘਰ ਵਾਂਗ ਹੀ ਹੁੰਦੀ ਹੈ। ਕਿਉਂਕਿ ਕਈ ਵਾਰ ਸਾਧੂ ਫਕੀਰ, ਸੰਤ ਫਕੀਰ ਜਾਂ ਕੋਈ ਵੀ ਰੱਬ ਦਾ ਬੰਦਾ ਜਦੋਂ ਵੀ ਸਾਡੇ ਘਰ ਆਉਂਦਾ ਹੈ, ਸਾਡੇ ਘਰ ਦੇ ਮੁੱਖ ਦਰਵਾਜ਼ੇ ਤੋਂ ਹੀ ਆਉਂਦਾ ਹੈ। ਉਹ ਸਾਡੇ ਘਰ ਦੇ ਰਾਹ ਅਤੇ ਸਾਡੇ ਘਰ ਦੇ ਮੁੱਖ ਦਰਵਾਜ਼ੇ ਦੀ ਗੰਦਗੀ ਦੇਖ ਕੇ ਵਾਪਸ ਮੁੜ ਜਾਂਦਾ ਹੈ, ਜਾਂ ਫਿਰ ਉਹ ਸਾਡੇ ਘਰ ਵੱਲ ਨੂੰ ਆ ਵੀ ਰਿਹਾ ਹੁੰਦਾ ਹੈ ਤਾਂ ਉਸ ਦਾ ਮਨ ਨਹੀਂ ਕਰਦਾ, ਉਸ ਦਾ ਮਨ ਉਸ ਨੂੰ ਕੋਸਦਾ ਰਹਿੰਦਾ ਹੈ ਕਿ ਕਿਵੇਂ ਘਰ ਦੇ ਚਾਰ ਚੁਫੇਰੇ ਗੰਦਗੀ ਫੈਲਾ ਰੱਖੀ ਹੈ। ਇਸ ਨਾਲ ਸਾਡੇ ਘਰ ਦੇ ਵਿੱਚ ਬਰਕਤ ਫਿਰ ਬਾਹਰ ਚਲੀ ਜਾਂਦੀ ਹੈ। ਇਸ ਲਈ ਸਾਡਾ ਇਹ ਫਰਜ਼ ਬਣਦਾ ਹੈ ਕਿ ਆਪਣੇ ਘਰ ਦੇ ਨਾਲ ਨਾਲ ਆਪਣੇ ਘਰ ਦੇ ਮੁੱਖ ਦਰਵਾਜ਼ੇ ਤੇ ਆਪਣੇ ਘਰ ਵੱਲ ਨੂੰ ਆਉਂਦੇ ਰਸਤੇ ਨੂੰ ਪੂਰੀ ਤਰ੍ਹਾਂ ਸਾਫ਼ ਰੱਖੋ, ਤਾਂ ਜੋ ਰਾਹ ਦੇ ਵਿੱਚ ਆਉਂਦਾ ਜਾਂਦਾ ਸਾਡੇ ਘਰ ਦਾ ਰਾਹ ਜਿਹੜਾ ਹੈ ਮੁੱਖ ਦਰਵਾਜ਼ੇ ਦਾ ਸਾਫ਼ ਵੇਖ ਕੇ ਖੁਸ਼ ਹੋ ਜਾਵੇ। ਬਾਕੀ ਸਾਧ ਸੰਗਤ ਜੀ, ਇਹ ਗੱਲ ਜੇਕਰ ਸਾਡੇ ਘਰ ਦੀਆਂ ਔਰਤਾਂ, ਬੀਬੀਆਂ, ਭੈਣਾਂ ਹਰੇਕ ਕੰਮ ਨੂੰ ਸਹੀ ਤਰੀਕੇ ਦੇ ਨਾਲ, ਸਹੀ ਵਿਧੀ ਦੇ ਨਾਲ ਕਰ ਲੈਣ, ਤਾਂ ਸਾਡੇ ਕੰਮਾਂ ਕਾਰਾਂ ਦੇ ਵਿੱਚ ਬਹੁਤ ਜ਼ਿਆਦਾ ਬਰਕਤ ਆ ਸਕਦੀ ਹੈ ਅਤੇ ਸਾਰੇ ਹੀ ਕੰਮਾਂ ਦੇ ਵਿੱਚ ਸਾਨੂੰ ਸਫਲਤਾ ਮਿਲ ਸਕਦੀ ਹੈ। ਇਸ ਲਈ ਸਾਡੇ ਘਰ ਦੇ ਮੁੱਖ ਦਰਵਾਜ਼ੇ ਦੀ ਤੇ ਸਾਡੇ ਘਰ ਦੇ ਆਸ-ਪਾਸ ਦੀ ਓਨੀ ਹੀ ਸਾਡੀ ਜ਼ਿੰਦਗੀ ਦੇ ਵਿੱਚ ਮਹੱਤਤਾ ਹੈ ਜਿੰਨੀ ਸਾਡੇ ਘਰ ਦੀ ਮਹੱਤਤਾ ਹੈ। ਇਸ ਲਈ ਤੁਸੀਂ ਆਪਣੇ ਘਰ ਦਾ ਮੁੱਖ ਦਰਵਾਜ਼ਾ ਵੀ, ਆਪਣੇ ਘਰ ਦਾ ਆਲਾ ਦੁਆਲਾ ਵੀ ਸਾਫ਼ ਸੁਥਰਾ ਰੱਖਣਾ ਹੈ, ਕਿਉਂਕਿ ਸਾਡੀ ਤੰਦਰੁਸਤੀ ਦਾ ਸੰਬੰਧ ਸਾਡੇ ਕੰਮਾਂ ਕਾਰਾਂ, ਸਫਲਤਾ ਅਤੇ ਸਾਡੇ ਕੰਮ ਦੇ ਕਰਨ ਦੇ ਤਰੀਕੇ ਦੇ ਨਾਲ ਦਰਸਾਉਂਦਾ ਹੈ। ਇਸ ਕਰਕੇ ਸਾਧ ਸੰਗਤ ਜੀ, ਤੁਸੀਂ ਆਪਣੇ ਘਰ ਦੇ ਮੁੱਖ ਦਰਵਾਜ਼ੇ ਦੀ ਸਾਫ਼ ਸਫਾਈ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਕਰ ਲਓ। ਇਹ ਸਭ ਤੋਂ ਵਧੀਆ ਗੱਲ ਹੈ ਅਤੇ ਇਹ ਬਹੁਤ ਹੀ ਵਧੀਆ ਆਦਤ ਵੀ ਹੈ। ਹੁਣ ਗੱਲ ਕਰਦੇ ਹਾਂ ਜੀ ਦੂਸਰੇ ਸਵਾਲ ਦੀ। ਜਿਨ੍ਹਾਂ ਘਰਾਂ ਦਾ ਮੁੱਖ ਦਰਵਾਜ਼ਾ ਸੂਰਜ ਚੜ੍ਹਨ ਤੋਂ ਪਹਿਲਾਂ ਖੁੱਲ੍ਹ ਜਾਂਦਾ ਹੈ, ਉਹਨਾਂ ਘਰਾਂ ਦੇ ਵਿੱਚ ਰਿਜ਼ਕ ਕਿਵੇਂ ਆਪਣੇ ਆਪ ਹੀ ਚੱਲ ਕੇ ਆਉਂਦਾ ਹੈ ਅਤੇ ਉਹਨਾਂ ਘਰ ਵਿੱਚ ਖੁੱਲ੍ਹਾ ਪੈਸਾ ਤੇ ਬਰਕਤਾਂ ਕਿਵੇਂ ਆ ਜਾਂਦੀਆਂ ਹਨ। ਇਹ ਗੱਲ ਸਾਡੇ ਘਰ ਦੇ ਬਜ਼ੁਰਗ ਇਸ ਤਰਕ ਦੇ ਆਧਾਰ ਤੇ ਸਮਝਾਉਂਦੇ ਹਨ ਕਿ ਮਿਹਨਤੀ ਤੇ ਉੱਦਮੀ ਬੰਦਾ ਹੀ ਘਰ ਦਾ ਮੁੱਖ ਦਰਵਾਜ਼ਾ ਸੂਰਜ ਚੜ੍ਹਨ ਤੋਂ ਪਹਿਲਾਂ ਖੋਲ੍ਹਦਾ ਹੈ। ਜਿਸ ਵਿਅਕਤੀ ਦੇ ਅੰਦਰ ਆਲਸ ਤੇ ਦਲਿੱਦਰਤਾ ਹੁੰਦੀ ਹੈ, ਉਹ ਵਿਅਕਤੀ ਹਮੇਸ਼ਾ ਲੇਟ ਉੱਠਦਾ ਹੈ। ਜੋ ਆਪ ਹੀ ਲੇਟ ਉੱਠਦਾ ਹੋਵੇ, ਉਸਨੇ ਘਰ ਦਾ ਮੁੱਖ ਦਰਵਾਜ਼ਾ ਸੂਰਜ ਚੜ੍ਹਨ ਤੋਂ ਪਹਿਲਾਂ ਕਿਵੇਂ ਖੋਲ੍ਹਣਾ ਹੈ? ਕਿਉਂਕਿ ਸਾਧ ਸੰਗਤ ਜੀ, ਅਸੀਂ ਜਿੰਨਾ ਜ਼ਿਆਦਾ ਲੇਟ ਉੱਠਾਂਗੇ, ਓਨਾ ਹੀ ਸਾਡੇ ਸਰੀਰ ਨੂੰ ਆਲਸ ਜ਼ਿਆਦਾ ਪੈਂਦਾ ਹੈ, ਓਨਾ ਹੀ ਜ਼ਿਆਦਾ ਸਾਡੇ ਸਰੀਰ ਨੂੰ ਬਿਮਾਰੀਆਂ ਘੇਰ ਲੈਂਦੀਆਂ ਹਨ ਅਤੇ ਓਨੇ ਹੀ ਜ਼ਿਆਦਾ ਲੇਟ ਸਾਡੇ ਘਰ ਦੇ ਕੰਮ ਹੁੰਦੇ ਹਨ। ਜਿਹੜੇ ਮਨੁੱਖ ਉਸ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਉੱਦਮੀ ਹੁੰਦੇ ਹਨ, ਮਿਹਨਤੀ ਹੁੰਦੇ ਹਨ ਅਤੇ ਉਹ ਸੂਰਜ ਚੜ੍ਹਨ ਤੋਂ ਪਹਿਲਾਂ ਉੱਠਦੇ ਹਨ ਤੇ ਅੰਮ੍ਰਿਤ ਵੇਲੇ ਉੱਠਦੇ ਹਨ, ਉਹਨਾਂ ਲੋਕਾਂ ਦਾ ਤਨ ਤੇ ਮਨ ਦੋਵੇਂ ਹੀ ਤੰਦਰੁਸਤ ਰਹਿੰਦੇ ਹਨ ਅਤੇ ਉਹ ਲੋਕ ਆਪਣੇ ਕੰਮਾਂ ਕਾਰਾਂ ਨੂੰ ਸਹੀ ਸਮੇਂ 'ਤੇ ਕਰ ਲੈਂਦੇ ਹਨ ਅਤੇ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਵੀ ਕਰਦੇ ਹਨ। ਉੱਦਮੀ ਤੇ ਮਿਹਨਤੀ ਹੀ ਦਰਵਾਜ਼ਾ ਖੋਲ੍ਹ ਸਕਦਾ ਹੈ। ਕਈ ਲੋਕ ਸਵੇਰੇ ਉੱਠ ਕੇ ਸੈਰ ਕਰਨ ਦੇ ਲਈ ਜਾਂਦੇ ਹਨ ਤੇ ਕਈ ਲੋਕ ਸਵੇਰੇ ਉੱਠ ਕੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਾਣੀ ਨੂੰ ਪੜ੍ਹਦੇ ਹਨ ਜਾਂ ਫਿਰ ਗੁਰਦੁਆਰਾ ਸਾਹਿਬ ਜਾਂਦੇ ਹਨ ਤੇ ਬਾਕੀ ਲੋਕ ਸਵੇਰੇ ਜਲਦੀ ਉੱਠ ਕੇ ਕੰਮਾਂ ਕਾਰਾਂ ਨੂੰ ਸਮੇਂ ਸਿਰ ਕਰ ਲੈਂਦੇ ਹਨ। ਬਹੁਤੇ ਲੋਕ ਜੋ ਨੌਕਰੀ ਪੇਸ਼ੇ ਵਾਲੇ ਹੁੰਦੇ ਹਨ, ਉਹ ਜਲਦੀ ਉੱਠ ਕੇ ਘਰ ਦੇ ਕੰਮਕਾਰ ਸਮੇਟ ਲੈਂਦੇ ਹਨ। ਕੁੱਲ ਮਿਲਾ ਕੇ ਸੂਰਜ ਚੜ੍ਹਨ ਤੋਂ ਪਹਿਲਾਂ ਉਹਨਾਂ ਦਾ ਹੀ ਦਰਵਾਜ਼ਾ ਖੁੱਲ੍ਹਦਾ ਹੈ। ਜਿਨ੍ਹਾਂ ਘਰਾਂ ਦੇ ਵਿੱਚ ਉਦਮੀ ਤੇ ਮਿਹਨਤੀ ਲੋਕ ਰਹਿੰਦੇ ਹਨ ਅਤੇ ਜੋ ਲੋਕ ਆਪਣੀਆਂ ਜ਼ਿੰਮੇਵਾਰੀਆਂ ਨੂੰ ਚੰਗੀ ਤਰ੍ਹਾਂ ਨਿਭਾਉਂਦੇ ਹਨ। ਸਭ ਤੋਂ ਪਹਿਲਾਂ ਤਾਂ ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦਾ ਨਾਮ ਲਓ, ਭਜਨ ਬੰਦਗੀ ਕਰੋ ਅਤੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ। ਫਿਰ ਆਪਣੇ ਕੰਮਾਂ ਕਾਰਾਂ ਦੀ ਸ਼ੁਰੂਆਤ ਕਰੋ ਤੇ ਕੁਝ ਸਮਾਂ ਤੁਸੀਂ ਆਪਣੀ ਸਿਹਤ ਨੂੰ ਵੀ ਦਿਓ। ਇੱਥੇ ਕੁਝ ਲੋਕ ਇਸ ਨੂੰ ਵਹਿਮ ਭਰਮ ਸਮਝਦੇ ਹਨ, ਪਰ ਸਾਧ ਸੰਗਤ ਜੀ, ਇਹ ਕੋਈ ਵੀ ਵਹਿਮ ਭਰਮ ਨਹੀਂ, ਇਹ ਸਾਡੇ ਬਜ਼ੁਰਗਾਂ ਦਾ ਇੱਕ ਤਜਰਬਾ ਹੈ ਜੋ ਸਾਡੇ ਘਰ ਦਾ ਮੁੱਖ ਦਰਵਾਜ਼ਾ ਦੇਖ ਕੇ ਹੀ ਸਾਡੇ ਘਰ ਦਾ ਪੂਰਾ ਹਾਲ ਦੱਸ ਦਿੰਦਾ ਹੈ। ਘਰ ਦੇ ਅੰਦਰ ਜੋ ਰਹਿੰਦੇ ਹਨ ਉਹਨਾਂ ਦਾ ਸੁਭਾਅ ਕਿਸ ਤਰ੍ਹਾਂ ਦਾ ਹੈ ਤੇ ਸਾਡੇ ਘਰ ਦੇ ਅੰਦਰ ਦਾ ਕੀ ਹਾਲ ਹੈ। ਘਰ ਦੇ ਅੰਦਰ ਦੇ ਲੋਕ ਆਲਸੀ ਹਨ ਜਾਂ ਫਿਰ ਉਦਮੀ ਹਨ। ਇਸ ਲਈ ਸਾਧ ਸੰਗਤ ਜੀ, ਤੁਸੀਂ ਇਸ ਤਰ੍ਹਾਂ ਨਹੀਂ ਕਰਨਾ ਕਿ ਸਵੇਰੇ ਉੱਠ ਕੇ ਘਰ ਦਾ ਦਰਵਾਜ਼ਾ ਖੋਲ੍ਹ ਦਿੱਤਾ ਤੇ ਫਿਰ ਆਣ ਕੇ ਬਿਸਤਰ ਤੇ ਲੇਟ ਕੇ ਸੌਂ ਗਏ। ਤੇ ਉੱਠਣ ਦਾ ਮਤਲਬ ਜਾਗਣਾ, ਮਿਹਨਤੀ ਅਤੇ ਉਦਮੀ ਬਣਨਾ ਅਤੇ ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਅਕਾਲ ਪੁਰਖ ਜੀ ਦਾ ਨਾਮ ਲੈਣਾ ਅਤੇ ਉਸ ਤੋਂ ਬਾਅਦ ਆਪਣੇ ਕੰਮਾਂ ਕਾਰਾਂ ਦੀ ਸ਼ੁਰੂਆਤ ਕਰ ਲੈਣੀ। ਅਸੀਂ ਆਪਣੀ ਸਿਹਤ ਦਾ ਪੂਰਾ ਧਿਆਨ ਰੱਖਣਾ ਹੈ। ਸਾਧ ਸੰਗਤ ਜੀ, ਸਵੇਰੇ ਉੱਠ ਕੇ ਕੁਦਰਤ ਦਾ ਨਜ਼ਾਰਾ ਦੇਖਣਾ ਹੈ, ਸਾਫ਼ ਹਵਾ ਦੇ ਵਿੱਚ ਸਾਹ ਲੈਣਾ ਹੈ, ਸਾਡਾ ਸਰੀਰ ਵੀ ਤੰਦਰੁਸਤ ਰਹੇਗਾ। ਇਸ ਤੋਂ ਬਾਅਦ ਗੱਲ ਕਰਦੇ ਹਾਂ ਉਸ ਸ਼ਬਦ ਦੇ ਜਾਪ ਦੀ ਜਿਹੜਾ ਅਸੀਂ ਘਰ ਦਾ ਮੁੱਖ ਦਰਵਾਜ਼ਾ ਖੋਲ੍ਹਦੇ ਸਮੇਂ ਬੋਲਣਾ ਹੈ। ਸਾਡੇ ਬਜ਼ੁਰਗ ਹਮੇਸ਼ਾ ਹੀ ਸਾਨੂੰ ਇਹ ਗੱਲ ਸਮਝਾਉਂਦੇ ਹਨ, ਜਦੋਂ ਵੀ ਕਿਸੇ ਕੰਮ ਦੀ ਸ਼ੁਰੂਆਤ ਕਰਨੀ ਹੈ ਤਾਂ ਸਭ ਤੋਂ ਪਹਿਲਾਂ ਵਾਹਿਗੁਰੂ ਅਕਾਲ ਪੁਰਖ ਜੀ ਦਾ ਨਾਮ ਜ਼ਰੂਰ ਲੈਣਾ ਹੈ। ਇਸ ਲਈ ਸਾਧ ਸੰਗਤ ਜੀ, ਜਦੋਂ ਸਵੇਰੇ ਉੱਠੋ ਤਾਂ ਸਭ ਤੋਂ ਪਹਿਲਾਂ ਬੈਠ ਕੇ ਉਸ ਵਾਹਿਗੁਰੂ ਅਕਾਲ ਪੁਰਖ ਜੀ ਦਾ ਸ਼ੁਕਰਾਨਾ ਕਰੋ। ਫਿਰ ਭੈਣਾਂ ਰਸੋਈ ਵਿੱਚ ਚਾਹ ਬਣਾਉਣ, ਉੱਥੇ ਹੱਥ ਜੋੜ ਕੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਨ, ਵਾਹਿਗੁਰੂ ਜੀ ਦਾ ਨਾਮ ਲੈ ਕੇ ਹੀ ਆਪਣੀ ਰਸੋਈ ਦਾ ਚੁੱਲ੍ਹਾ ਬਾਲਣ। ਤੇ ਸਾਧ ਸੰਗਤ ਜੀ, ਜਦੋਂ ਅਸੀਂ ਆਪਣੇ ਘਰ ਦਾ ਮੁੱਖ ਦਰਵਾਜ਼ਾ ਖੋਲ੍ਹਦੇ ਹਾਂ, ਵਾਹਿਗੁਰੂ ਜੀ ਦਾ ਨਾਮ ਲੈ ਕੇ ਅਰਦਾਸ ਬੇਨਤੀ ਕਰਨੀ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ, ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਸਾਡੇ ਘਰ ਦੇ ਉੱਤੇ ਮਿਹਰ ਭਰਿਆ ਹੱਥ ਰੱਖਣਾ, ਘਰ ਦੇ ਜੀਆਂ ਦੇ ਵਿੱਚ ਪ੍ਰੇਮ, ਪਿਆਰ, ਸੁੱਖ, ਸ਼ਾਂਤੀ ਸਦਾ ਦੇ ਲਈ ਬਣਾਈ ਰੱਖਣਾ। ਘਰ ਦਾ ਮੁੱਖ ਦਰਵਾਜ਼ਾ ਖੋਲ੍ਹਦੇ ਸਮੇਂ ਅਰਦਾਸ ਬੇਨਤੀ ਜ਼ਰੂਰ ਕਰਨੀ ਹੈ ਤਾਂ ਕਿ ਕੋਈ ਵੀ ਨੈਗੇਟਿਵ ਐਨਰਜੀ, ਕੋਈ ਵੀ ਮਾੜੀ ਸ਼ਕਤੀ ਸਾਡੇ ਘਰ ਦੀ ਦਹਿਲੀਜ਼ ਤੋਂ ਅੱਗੇ ਨਾ ਆ ਜਾਵੇ। ਕੋਈ ਵੀ ਇਸ ਮੁੱਖ ਦਰਵਾਜ਼ੇ ਤੋਂ ਸਾਡੇ ਘਰ ਦੇ ਵਿੱਚ ਮਾੜੀਆਂ ਸ਼ਕਤੀਆਂ ਨਾ ਆਉਣ। ਜ਼ਿੰਦਗੀ ਦੇ ਵਿੱਚ ਹਮੇਸ਼ਾ ਖੁਸ਼ੀਆਂ ਆਉਣ ਤੇ ਸਾਡੇ ਘਰ ਦੀ ਦਹਿਲੀਜ਼ ਤੋਂ ਨਾਰਾਜ਼ ਹੋ ਕੇ ਕੋਈ ਵੀ ਬਰਕਤ ਵਾਪਸ ਨਾ ਜਾਵੇ। ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ। ਤੇ ਸੰਗਤ ਜੀ, ਇੱਦਾਂ ਹੀ ਕਰਦੇ ਹੋਏ ਤੁਸੀਂ ਘਰ ਦਾ ਮੁੱਖ ਦਰਵਾਜ਼ਾ ਖੋਲ੍ਹਣਾ ਹੈ। ਤੇ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ, ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।